ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਮੈਂ ਸਮਝਦਾ 8 ਸਾਲ ਦੀ ਉਮਰ ਦਾ ਗਾ, ਉਹ ਅੱਜ ਸਹੀ ਸਲਾਮਤ ਪਰਿਵਾਰ 'ਚ ਪਹੁੰਚਿਆਗਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਮੈਂ ਸਮਝਦਾ ਬੜੀ ਮੁਸਤੈਦੀ ਦਿਖਾਈ ਔਰ ਇੱਕ ਵੱਡਾ ਆਪਰੇਸ਼ਨ ਜਿਹੜਾ 24 ਘੰਟਿਆਂ 'ਚ ਸਫਲ ਹੋਇਆਗਾ। ਪੰਜਾਬ ਦੇ ਅੰਦਰ ਮੈਂ ਸਮਝਦਾ ਇੱਕ ਮਿਸਾਲ ਕਾਇਮ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਇਸ ਆਪਰੇਸ਼ਨ ਦੀ ਦੇਖ ਰੇਖ ਕਰ ਰਹੇ ਸੀ ਲਗਾਤਾਰ ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਜ਼ ਕੀਤਾ ਜਾ ਰਿਹਾ ਸੀਗਾ। ਔਰ ਆਦਿ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਚਾਹੇ ਕੋਈ ਵੀ ਵਿਅਕਤੀ ਜੇਕਰ ਕਾਨੂੰਨ ਨੂੰ ਖਰਾਬ ਕਰਨ ਦਾ ਯਤਨ ਕਰੂਗਾ, ਕਾਨੂੰਨ ਨੂੰ ਤੋੜਨ ਦਾ ਯਤਨ ਕਰੂਗਾ। ਮੈਂ ਸਮੁੱਚੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਸਾਥ ਦਿੱਤਾ, ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਇੱਕ ਮੈਂ ਸਮਝਦਾ ਕੜੀ ਵਜੋਂ ਕੰਮ ਕਰਕੇ ਇਸ ਆਪਰੇਸ਼ਨ ਨੂੰ ਨੇਪਰੇ ਚਾੜਿਆ ਹੈਗਾ। ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂੰਗਾ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਖੁਦ ਆਪਰੇਸ਼ਨ ਨੂੰ ਦੇਖਿਆ ਔਰ ਇੱਕ ਵੱਡਾ ਮੈਂ ਸਮਝਦਾ ਜਿਹੜਾ ਕਿਲ੍ਹਾ ਸੀ ਉਹ ਜਿੱਤਿਆ ਹੈਗਾ। ਬਿਲਕੁਲ ਅੱਜ ਪੰਜਾਬ ਪੁਲਿਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਮਝਦਾ ਜੋ ਤੁਸੀਂ ਕਿਹਾ ਕਿ ਫਿਲਮਾਂ 'ਚ ਹੁੰਦਾ ਸੀ, ਅੱਜ ਉਹ ਗਰਾਊਂਡ ਤੇ ਹੋਇਆਗਾ ਕਿ 24 ਘੰਟੇ ਪਹਿਲਾਂ ਬੱਚਾ ਅਗਵਾ ਕੀਤਾ ਗਿਆ ਔਰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਵਾਪਸ ਪਰਤਿਆ। ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਨਹੀਂ ਹੈਗੀ, ਬਿਲਕੁਲ ਉਹ ਤੰਦਰੁਸਤ ਆ। ਉਹਦਾ ਮੈਡੀਕਲ ਵੀ ਅਸੀਂ ਕਰਾਇਆ ਗਿਆ, ਬਿਲਕੁਲ ਤੰਦਰੁਸਤ ਹੈਗਾ। ਉਹ ਮੈਂ ਉਹਦੇ ਨਾਲ ਖੁਦ ਗੱਲਾਂ ਕਰਦਾ ਆਇਆ, ਉਹਨੇ ਦੱਸਿਆ ਕਿ ਮੈਂ ਤਾਰਾ ਜਿਹੜਾ ਕਨਵੈਂਟ ਸਕੂਲ ਆ ਉਹਦੇ 'ਚ ਪੜ੍ਹਦਾ ਗਾ ਔਰ ਫਸਟ ਕਲਾਸ ਦੇ ਅੰਦਰ ਪੜ੍ਹਦਾ ਗਾ। ਸੋ ਉਹਨੇ ਆਪਣਾ ਨਾਮ ਭਵਕੀਰਤ ਦੱਸਿਆ ਗਾ। ਸੋ ਇਸ ਤੋਂ ਪਤਾ ਲੱਗਦਾ ਗਾ ਕਿ ਬੱਚਾ ਬਿਲਕੁਲ ਚੜ੍ਹਦੀ ਕਲਾ ਦੇ ਅੰਦਰ ਆ ਔਰ ਤੰਦਰੁਸਤ ਹੈਗਾ।
ਅਪਰਾਧੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਪੰਜਾਬ ਪੁਲਿਸ ਵੱਲੋਂ ਮਿਲ ਚੁੱਕਿਆ ਹੈਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ, ਕਿਸੇ ਵੀ ਕਿਸਮ ਦਾ ਅਪਰਾਧ ਕਰਦਾਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ। ਦੇਖੋ, ਬਿਲਕੁਲ ਜਿੰਨਾ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਭੂਮਿਕਾ ਨਿਭਾਈ ਆ, ਸੋ ਉਹਨਾਂ ਨੂੰ ਬਿਲਕੁਲ ਸਨਮਾਨਿਤ ਕੀਤਾ ਜਾਊਗਾ। ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ ਜਾਦਵ ਜੀ, ਜਿਹੜਾ ਕਿ ਖੰਨਾ ਪੁਲਿਸ ਦੇ ਐਸਐਸਪੀ ਨੇ ਔਰ ਮਲੇਰਕੋਟਲਾ ਪੁਲਿਸ ਦੇ ਐਸਐਸਪੀ ਗਗਨਜੀਤ ਸਿੰਘ ਜੀ, ਪਟਿਆਲਾ ਪੁਲਿਸ ਦੇ ਡਾਕਟਰ ਨਾਨਕ ਸਿੰਘ ਜੀ, ਮਨਜੀਤ ਸਿੰਘ ਸਿੱਧੂ ਜਿਹੜੇ ਡੀਆਈਜੀ ਸੀ ਖੁਦ, ਹੋਰ ਸਾਰੇ ਆਫੀਸਰ ਸਾਹਿਬਾਨ, ਡੀਜੀਪੀ ਸਾਹਿਬਾਨ, ਇਹ ਸਾਰੇ ਇਸ ਆਪਰੇਸ਼ਨ ਦੀ ਜਿਹੜੀ ਆ ਉਹ ਅਗਵਾਈ ਕਰ ਰਹੇ ਸੀ, ਸਾਰੇ ਇਸ ਆਪਰੇਸ਼ਨ ਨੂੰ ਦੇਖ ਰਹੇ ਸੀ ਔਰ ਬਹੁਤ ਸਾਰੇ ਜਵਾਨ ਪੁਲਿਸ ਅਫਸਰ ਜਿਹੜੇ ਉਹ ਗਰਾਊਂਡ ਤੇ ਵੀ ਸੀਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਜਿਹੜੀ ਆ ਉਹ ਪੈਣੀ ਅੱਖ ਨਾਲ ਦੇਖ ਰਹੇ ਸੀ, ਕਿਉਂਕਿ ਅਸੀਂ ਵੀ ਅੱਜ ਕੈਬਨਿਟ ਦੀ ਮੀਟਿੰਗ ਸੀ, ਸਵੇਰ ਤੋਂ ਸਾਰੇ ਚਿੰਤਤ ਸੀਗੇ। ਸੋ ਬਹੁਤ ਅੱਛਾ ਮੈਂ ਸਮਝਦਾ ਆਪਰੇਸ਼ਨ ਉਹ ਸਫਲ ਹੋਇਆਗਾ। ਸੋ ਆ ਬੱਚੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ, ਅੱਜ ਦੋਨੇ ਭਰਾ ਜਿਹੜੇ ਉਹ ਮਿਲ ਰਹੇ ਨੇਗੇ। ਸੋ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੋਇਆਗਾ ਜੇਕਰ ਪੰਜਾਬ ਦੇ ਅੰਦਰ ਅਮਨ ਕਾਨੂੰਨ ਜਿਹੜਾ ਉਹ ਠੀਕ ਹੈ।
ਹਾਂਜੀ, ਅਸੀਂ ਪੰਜਾਬ ਪੁਲਿਸ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ 'ਚ ਦੁਬਾਰਾ ਪਾਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜਿਸ ਤਰ੍ਹਾਂ ਦੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ, ਵਾਕਈ ਖੁਸ਼ ਹੋ ਤੋ ਜੀ?
ਹਾਂਜੀ, ਕੱਲ੍ਹ ਨੂੰ ਹੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਮੇਰੇ ਨਾਲ ਦਾ ਹੀ ਕਿਸੇ ਨਾਲ ਹੋਰ ਹੁੰਦਾ, ਪੇਰੈਂਟਸ ਨਾਲ। ਵਧੀਆ ਅਪਰਾਧ ਸਭ ਕੁਛ ਜੀ ਜਿਵੇਂ ਵੀ ਹੋਇਆ, ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ।
ਹਾਂਜੀ, ਰਾਤ ਕਿੱਦਾਂ ਲੰਘੀ?
ਤਾਂ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਕਾਬਲੀਅਤ ਤੇ ਕੀ ਕਹੋਗੇ, ਪੁਲਿਸ ਦੀ ਜਿਹੜੀ ਕਾਬਲੀਅਤ ਹੈ?
ਕਾਬਲੀਅਤ ਬਹੁਤ ਵਧੀਆ ਜੀ। ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਬਤਾ ਰੱਖਿਆ, ਸਾਡੇ ਨਾਲ ਹੀ ਰਹੇ ਨੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ।